ਸਤਿ ਸ਼੍ਰੀ ਅਕਾਲ ਜੀ, ਮੈਂ ਚੰਨ ਘੁੰਮਣ Ghaint Looks Boutique Patiala ਤੋਂ। ਇਸ ਵਾਰ ਤੁਹਾਡੇ ਲਈ ਕੁਝ ਨਵੇਂ ਸੂਟ ਲੈ ਕੇ ਆਏ ਹਾਂ। ਇਹ ਸੈਮੀ ਕਰੇਪ ਦੇ ਉੱਪਰ ਸੂਟ ਬਣਿਆ ਹੋਇਆ ਹੈ। ਕਸਟਮਰ ਦੀ ਡਿਮਾਂਡ ਦੇ ਉੱਪਰ ਸੂਟ ਬਣਿਆ ਹੈ। ਕਲਰ ਵੀ ਉਹਨਾਂ ਦੀ ਚੁਆਇਸ ਦਾ ਆ। ਇਹ ਡਾਰਕ ਔਰੇਂਜ ਕਲਰ ਦੇ ਉੱਪਰ ਆ, ਸੈਮੀ ਕਰੇਪ ਤੇ। ਇਸ ਸੂਟ ਦੇ ਵਿੱਚ ਪੂਰਾ ਹੈਂਡ ਵਰਕ ਹੋਇਆ ਹੈ। ਦਬਕੇ ਤੇ ਪਰਲਸ ਦੇ ਨਾਲ ਵਰਕ ਆ, ਵਿੱਚ ਸਿੱਪੀ ਨਾਲ ਹਲਕੀ ਜਿਹੀ ਬੂਟੀ ਦਿੱਤੀ ਹੋਈ ਹੈ ਤੇ ਇਹ ਦੋ ਕਲੀਆਂ ਉੱਪਰ ਨੂੰ ਜਾ ਰਹੀਆਂ ਨੇ। ਇਹਦੀਆਂ ਸਲੀਵਸ ਦੇ ਉੱਪਰ ਵੇਲ ਤੇ ਚੰਪਾ ਦੇ ਨਾਲ ਫਿਨਿਸ਼ਿੰਗ ਆ। ਗਲੇ ਦੇ ਉੱਪਰ ਵੀ ਚੰਪਾ ਦੇ ਨਾਲ ਫਿਨਿਸ਼ਿੰਗ ਕੀਤੀ ਗਈ ਹੈ। ਬੈਕ ਤੋਂ ਸ਼ਰਟ ਬਿਲਕੁਲ ਪਲੇਨ ਆ, ਸਿਰਫ ਲਟਕਣ ਲਗਾਏ ਗਏ ਆ। ਗੋਲਡਨ ਕਲਰ ਦੇ ਲਟਕਣ ਦਿੱਤੇ ਗਏ ਨੇ ਨਾਲ ਦੇ। ਇਹ ਸ਼ਰਟ ਦਾ ਫਰੰਟ ਆ। ਇਹ ਸਲਵਾਰ ਆ, ਸੈਮੀ ਹੈਵੀ ਜਿਹੀ ਸਲਵਾਰ ਆ, ਸੈਮੀ ਜਿਹੀ ਲੁੱਕ ਦੇ ਵਿੱਚ। ਇਹ ਸਲਵਾਰ ਦੀ ਮੂਹਰੀ ਦੇ ਉੱਪਰ ਕੰਮ ਕੀਤਾ ਗਿਆ ਹੈਂਡ ਵਰਕ ਦੇ ਨਾਲ, ਕੱਟ ਵਰਕ ਵਾਲਾ ਕੰਮ ਆ ਤੇ ਨੀਚੇ ਚੰਪਾ ਲਗਾ ਕੇ ਫਿਨਿਸ਼ਿੰਗ ਕੀਤੀ ਗਈ ਹੈ। ਇਹਦੇ ਨਾਲ ਪਿਓਰ ਚਿਨੌਨ ਕਮਲ ਦਾ ਦੁਪੱਟਾ। ਦੁਪੱਟੇ ਦੇ ਵਿੱਚ ਇਦਾਂ ਗੋਟੇ ਦੀਆਂ ਲਾਈਨਾਂ ਪਾਈਆਂ ਗਈਆਂ ਨੇ। ਸਾਰੇ ਦੁਪੱਟੇ ਦੇ ਵਿੱਚ ਗੋਟੇ ਦੀਆਂ ਲਾਈਨਾਂ ਨੇ ਤੇ ਫੋਰ ਸਾਈਡ ਦੇ ਉੱਪਰ ਆਪਾਂ ਇਹਨੂੰ ਲੇਸ ਦੇ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ ਕਸਟਮਰ ਦੀ ਡਿਮਾਂਡ ਦੇ ਉੱਪਰ ਕਲਰ ਤਿਆਰ ਕੀਤਾ ਗਿਆ ਆ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਸ ਨੂੰ ਰੈਡੀ ਕਰਵਾ ਸਕਦੇ ਹੋ। ਇਹ ਸਾਡਾ ਦੂਸਰਾ ਸੂਟ ਆ। ਇਹ ਪਿਓਰ ਔਰਗੈਂਜਾ ਦੇ ਉੱਪਰ ਸੂਟ ਆ। ਇਹ ਬਹੁਤ ਸੋਹਣਾ ਸੀ ਗ੍ਰੀਨ ਜਿਹਾ ਸ਼ੇਡ ਆ। ਇਹਨੂੰ ਅਸੀਂ ਨੀਚੇ ਪੈਚ ਵਰਕ ਦਿੱਤਾ ਹੋਇਆ ਹੈ, ਔਰਗੈਂਜਾ ਲਗਾ ਕੇ ਵਰਕ ਕੀਤਾ, ਲੇਸ ਦੇ ਨਾਲ ਡਿਜ਼ਾਈਨਿੰਗ ਦੇ ਕੇ ਵਿੱਚ ਮਸ਼ੀਨ ਦੇ ਨਾਲ ਬਹੁਤ ਸੋਹਣੇ ਫਲਾਵਰ ਪਾਏ ਨੇ, ਮਸ਼ੀਨ ਵਰਕ ਹੈ ਤੇ ਨੀਚੇ ਔਰਗੈਂਜਾ ਅਟੈਚ ਕੀਤਾ ਆ। ਸੇਮ ਵਰਕ ਇਹਦੀ ਸਲੀਵਸ ਦੇ ਉੱਪਰ ਆ। ਬਹੁਤ ਸੋਹਣਾ ਕੰਮ ਕੀਤਾ ਆ, ਲੇਸ ਦੇ ਨਾਲ ਫਿਨਿਸ਼ਿੰਗ, ਫਲਾਵਰਸ ਦੇ ਨਾਲ ਇਹਦੇ ਪੈਚ ਵਰਕ। ਇਹ ਬੈਕ ਆ। ਬੈਕ ਦੇ ਉੱਪਰ ਵੀ ਆਪਾਂ ਘੇਰੇ ਦੇ ਉੱਪਰ ਹਲਕਾ ਜਿਹਾ ਡਿਜ਼ਾਈਨ ਦਿੱਤਾ ਆ ਤੇ ਇਹਦੇ ਜਿਹੜਾ ਗਲਾ ਆ, ਉਹਨੂੰ ਆਪਾਂ ਸਿਰਫ ਗੋਲ ਰੱਖ ਕੇ ਸਿਰਫ ਵਾਈਟ ਕਲਰ ਦੀ ਪਾਈਪਿੰਗ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਇਹਦੇ ਨਾਲ ਪਿਓਰ ਸਿਲਕ ਦੀ ਸਲਵਾਰ ਆ ਤੇ ਸਲਵਾਰ ਦੇ ਉੱਤੇ ਆਪਾਂ ਬੈਕ ਘੇਰੇ ਨਾਲ ਦਾ ਕੰਮ ਕੀਤਾ ਹੋਇਆ। ਬਹੁਤ ਸੋਹਣਾ ਸੂਟ ਬਣਿਆ ਹੋਇਆ ਇਹ। ਇਹ ਪਿਓਰ ਚਿਨੌਨ ਕਮਲ ਦਾ ਦੁਪੱਟਾ ਆ। ਵਰਕ ਨਾਲ ਦੇ ਕਲਰ ਲੈ ਕੇ ਟਾਈ ਐਂਡ ਡਾਈ ਦੁਪੱਟਾ ਤੇ ਬੇਸ ਕਲਰ ਦੀ ਲੇਸ ਦੇ ਨਾਲ ਹੀ ਫੋਰ ਸਾਈਡ ਤੇ ਆਪਾਂ ਫਿਨਿਸ਼ਿੰਗ ਕੀਤੀ ਆ। ਇਸ ਸੂਟ ਨੂੰ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਬਣਾ ਸਕਦੇ ਹੋ।
ਇਹ ਵਾਲਾ Suit ਹੈ ਜਿਹੜਾ, ਇਹ ਕਾਟਨ ਦੇ ਉੱਪਰ ਬਣਾਇਆ ਹੋਇਆ। ਇਹ ਪਰਪਲ ਜਿਹਾ ਮੂਵ ਜਿਹਾ ਸ਼ੇਡ ਹੈ ਵੀ ਕਸਟਮਰ ਦੀ ਡਿਮਾਂਡ ਦੇ ਉੱਪਰ ਕਲਰ ਚੂਜ਼ ਕੀਤਾ ਗਿਆ। ਕਾਟਨ ਸਟਾਫ ਆ। ਇਹਦੇ ਨੈਕ ਦੇ ਉੱਪਰ ਇੱਕ ਫਲਾਵਰ ਆ ਨੀਚੇ ਨੂੰ ਤੇ ਸ਼ਰਟ ਦੇ ਵਿੱਚ ਬੂਟੇ ਆ। Suit ਦੇ ਕਲਰ ਦੇ ਅਕੋਰਡਿੰਗ ਹੀ ਆਪਾਂ ਕੰਟਰਾਸਟ ਕੀਤਾ ਜਿਹੜਾ ਵਰਕ ਦਾ ਆ। ਸੋਹਣਾ ਕੰਮ ਹੈ ਫਿਨਿਸ਼ਿੰਗ ਵਾਲਾ, ਪੂਰੀ ਸਫਾਈ ਦੇ ਨਾਲ। ਇਹਦੀਆਂ ਸਲੀਵਸ ਨੇਗੀਆਂ, ਸਲੀਵਸ ਦੇ ਉੱਪਰ ਇਸ ਤਰੀਕੇ ਨਾਲ ਆਪਾਂ ਕੰਮ ਕੀਤਾ ਹੈ, ਵੇਲਾਂ ਦੇ ਕੇ ਨਾਲ ਨੀਚੇ ਕੱਟ ਵਰਕ। ਤੇ ਇਹਦੀ ਫਿਨਿਸ਼ਿੰਗ ਆਪਾਂ ਇਹਦੇ ਚੋਂ ਡਾਰਕ ਕਲਰ ਲੈ ਕੇ ਲੇਸ ਦੇ ਨਾਲ ਕੀਤੀ ਹੈਗੀ। ਇਹਦੇ ਗਲੇ ਤੇ ਵੀ ਆਪਾਂ ਸੇਮ ਲੇਸ ਦੇ ਕੇ ਡਿਜ਼ਾਈਨ ਕੀਤਾ, ਗੋਲ ਨੈਕ ਹੀ ਆ। ਇਹਦੀ ਸਲਵਾਰ ਦੀ ਮੂਹਰੀ ਦੇ ਉੱਪਰ ਸਲੀਵਸ ਨਾਲ ਦਾ ਕੰਮ ਕੀਤਾ ਹੋਇਆ ਹੈ। ਤੇ ਇਹਦਾ ਕੋਟਾ ਡੋਰੀਆ ਦਾ ਦੁਪੱਟਾ ਹੈ। ਦੁਪੱਟਾ ਆਪਾਂ ਟਾਈ ਐਂਡ ਡਾਈ ਕੀਤਾ ਆ। ਬਹੁਤ ਸੋਹਣਾ ਟਾਈ ਐਂਡ ਡਾਈ ਹੋਇਆ ਹੋਇਆ ਅਲੱਗ-ਅਲੱਗ ਕਲਰਸ ਦੇ ਨਾਲ। ਤੇ ਇਸ ਦੁਪੱਟੇ ਦੀ ਜਿਹੜੀ ਫਿਨਿਸ਼ਿੰਗ ਹੈ, ਉਹ ਜਿਹੜੀ ਸ਼ਰਟ ਦੇ ਉੱਪਰ ਲੇਸ ਲਗਾਈ ਸੀ, ਸੇਮ ਲੇਸ ਲਗਾ ਕੇ ਦੁਪੱਟੇ ਦੇ ਫੋਰ ਸਾਈਡ ਦੀ ਫਿਨਿਸ਼ਿੰਗ ਕੀਤੀ ਗਈ ਹੈ। ਇਹ ਵਾਲਾ Suit ਵੀ ਪਿਓਰ ਮਡੋਲ ਕਾਟਨ ਦੇ ਉੱਪਰ ਬਣਿਆ ਹੋਇਆ ਹੈ। ਇਹ ਵੀ ਮੂਵ ਜਿਹਾ ਸ਼ੇਡ ਆ, ਕੰਟਰਾਸਟ ਦੇ ਵਿੱਚ Suit ਆ ਪਿਓਰ ਮਡੋਲ ਦੇ ਉੱਪਰ। ਇਹ ਵੀ ਨੈਕ ਦੀ ਡਿਜ਼ਾਈਨਿੰਗ ਹੈ, ਨੈਕ ਦੇ ਉੱਪਰ ਵਰਕ ਹੈ। ਇਹਦੇ ਸਿਰਫ ਨੈਕ ਦੇ ਉੱਪਰ ਵਰਕ ਹੈ। ਬਹੁਤ ਸੋਹਣਾ ਕੰਮ ਕੀਤਾ, ਬੜੇ ਪਿਆਰੇ ਪਿਆਰੇ ਸ਼ੇਡ ਜੀ ਲਗਾ ਕੇ ਕੰਟਰਾਸਟ ਕੀਤਾ। ਨੈਕ ਨੂੰ ਸਲਵਾਰ ਨਾਲ ਦੀ ਪਾਈਪਿੰਗ ਲਗਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹਦੀਆਂ ਸਲੀਵਸ ਨੇਗੀਆਂ, ਸਲੀਵਸ ਦੇ ਉੱਪਰ ਵੀ ਲੇਸ ਨਾਲ ਫਿਨਿਸ਼ਿੰਗ ਤੇ ਨਾਲ ਇਹਦੇ ਪਿੰਟੈਕਸ ਪਾਈਆਂ ਨੇ। ਸੇਮ ਹੀ ਇਹਦਾ ਘੇਰਾ ਤਿਆਰ ਕੀਤਾ ਸਲੀਵਸ ਨਾਲ ਦਾ, ਨੀਚੇ ਘੇਰੇ ਦੇ ਲੇਸ ਲਗਾ ਕੇ ਵੇਲ ਬਣਾ ਕੇ ਤੇ ਪਿੰਟੈਕਸ ਦੇ ਨਾਲ ਸਾਈਡਾਂ ਤੇ ਆਪਾਂ ਇਹਨੂੰ ਸਲਵਾਰ ਨਾਲ ਦੀ ਪਾਈਪਿੰਗ ਦੇ ਕੇ ਫਿਨਿਸ਼ਿੰਗ ਕੀਤੀ ਆ। ਇਸ ਵੀ ਬਹੁਤ ਸੋਹਣਾ Suit ਬਣਿਆ ਹੋਇਆ, ਹਲਕਾ ਜਿਹਾ, ਬਹੁਤ ਸੋਹਣਾ ਹਲਕਾ ਜਿਹਾ ਵਰਕ ਆ। ਇਹਦੀ ਸਲਵਾਰ ਆ, ਸਲਵਾਰ ਦੇ ਉੱਪਰ ਸਲੀਵਸ ਨਾਲ ਦਾ ਵਰਕ ਆ, ਪਰ ਸਲਵਾਰ ਦੇ ਨਾਲ ਕੰਟਰਾਸਟ ਥੋੜਾ ਚੇਂਜ ਆ ਗਿਆ। ਇਹ ਸੁਪਰ ਨੈਟ ਦਾ ਦੁਪੱਟਾ, ਸੁਪਰ ਕੋਟਾ, ਇਹਨੂੰ ਆਪਾਂ ਡਬਲ ਡਾਈ ਕਰਾਇਆ। ਸੈਂਟਰ ਹੈ ਜਿਹੜਾ ਉਹ ਸ਼ਰਟ ਨਾਲ ਦਾ ਰੱਖਿਆ ਹੋਇਆ ਤੇ ਫੋਰ ਸਾਈਡ ਦੇ ਉੱਪਰ ਸਲਵਾਰ ਨਾਲ ਦਾ ਕਲਰ ਕਰਵਾਇਆ। ਸਲਵਾਰ ਨਾਲ ਦੇ ਬੇਸ ਕਲਰ ਦੀ ਹੀ ਆਪਾਂ ਨੂੰ ਲੇਸ ਲਗਾ ਕੇ ਫੋਰ ਸਾਈਡ ਤੇ ਫਿਨਿਸ਼ਿੰਗ ਕੀਤੀ ਹੋਈ ਹੈ। ਇਸ Suit ਨੂੰ ਵੀ ਤੁਸੀਂ ਕਿਸੇ ਵੀ ਕਲਰ 'ਚ ਬਣਾ ਸਕਦੇ ਹੋ, ਕੋਈ ਵੀ Suit ਹੈ ਤੁਸੀਂ ਕਿਸੇ ਵੀ ਕਲਰ 'ਚ ਬਣਾ ਸਕਦੇ ਹੋਗੇ। ਇਹਦੇ ਨਾਲ ਦਾ ਜਿਹੜਾ Suit ਹੈ, ਅਸੀਂ ਪਹਿਲਾਂ ਵੀ ਡਿਜ਼ਾਈਨ ਰੈਡੀ ਕਰ ਚੁੱਕੇ ਹਾਂ ਤੇ ਇੱਕ ਸਾਡੇ ਕੋਲੇ ਹੋਰ ਆਰਡਰ ਸੀਗਾ, ਇਹਦੇ ਨਾਲ ਦੇ ਦੋ ਤਿੰਨ ਆਰਡਰ ਨੇਗੇ। ਇਹ ਰੈਡੀ ਸੀ, ਇਸ ਕਰਕੇ ਅਸੀਂ ਦਿਖਾਉਣ ਲੱਗੇ ਹਾਂ। ਰੈੱਡ ਕਲਰ ਦਾ ਜਾਰਜਟ ਦੇ ਉੱਪਰ ਸਾਰੀ ਸ਼ਰਟ ਦੇ ਵਿੱਚ ਕੰਮ ਪਹਿਲਾਂ ਤੁਸੀਂ ਦੇਖ ਚੁੱਕੇ ਹੋ। ਗਲੇ ਨੂੰ ਆਪਾਂ ਪਾਈਪਿੰਗ ਲਗਾ ਕੇ ਫਿਨਿਸ਼ਿੰਗ। ਇਹਦੀਆਂ ਬੈਲ ਸਲੀਵਸ ਨੇਗੀਆਂ, ਸਲੀਵਸ ਫੁੱਲ ਹੈਵੀ ਨੇਗੀਆਂ।
ਬਹੁਤ ਸੋਹਣਾ ਕੰਮ ਆ ਇਹ। ਇਹ ਥੋੜੀ ਜਿਹੀ ਸ਼ਰਟ ਉੱਚੀ ਰੱਖ ਕੇ ਤੇ ਲੂਜ਼ ਲੁੱਕ ਦੇ ਵਿੱਚ ਕੁੜਤਾ ਸਟਾਈਲ ਦੇ ਵਿੱਚ ਬਣਾਇਆ ਹੋਇਆ, ਬਹੁਤ ਸੋਹਣਾ Suit ਆ। ਇਹਦੀ ਸਲਵਾਰ ਵਾਈਟ ਕਲਰ ਦੀ ਆ, ਰੈੱਡ ਕਲਰ ਦਾ ਕੰਮ ਤੇ ਬਲੈਕ ਕਲਰ ਦੀ ਲੇਸ ਦੇ ਨਾਲ ਨੀਚੇ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹਦਾ ਜਿਹੜਾ ਦੁਪੱਟਾ ਉਹ ਡਬਲ ਕਲਰ ਦਾ ਆ, ਵਾਈਟ ਐਂਡ ਰੈੱਡ ਦਾ। ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਆ ਇਸ ਤਰ੍ਹਾਂ, ਤੇ ਦੁਪੱਟੇ ਦੇ ਪੱਲਿਆਂ ਦੇ ਉੱਪਰ ਆਪਾਂ ਇਸ ਤਰੀਕੇ ਨਾਲ ਕੰਮ ਦਿੱਤਾ। ਇਸ Suit ਨੂੰ ਵੀ ਤੁਸੀਂ ਕਲਰ ਚੇਂਜ ਕਰਵਾ ਕੇ ਬਣਾ ਸਕਦੇ ਹੋ। ਸਾਡਾ ਆਲਰੇਡੀ ਕਲਰ ਚੇਂਜ ਦੇ ਉੱਪਰ Suit ਬਣ ਰਿਹਾ ਇਹਦੇ ਨਾਲ ਦਾ, ਤੇ ਇਹ ਵਾਲਾ ਡਿਜ਼ਾਈਨ ਤਾਂ ਸਾਡਾ ਬਹੁਤ ਹੀ ਜ਼ਿਆਦਾ ਚੱਲ ਰਿਹਾ। ਇਹਦੇ ਨਾਲ ਦੇ ਪਤਾ ਹੀ ਨਹੀਂ ਅਸੀਂ ਕਿੰਨੇ ਕੁ Suit ਬਣਾਤੇ ਨੇ ਜਾਂ ਹੋਰ ਵੀ ਬਣ ਰਹੇ ਨੇ। ਮੂਵ ਕਲਰ ਦਾ Suit, ਘੇਰੇ ਦੇ back and front four side ਤੇ ਵਾਈਟ ਕਲਰ ਦੇ ਨਾਲ ਕੱਟ ਵਰਕ ਡਿਜ਼ਾਈਨ, ਤੇ ਇਹਦੀਆਂ ਜਿਹੜੀਆਂ ਸਲੀਵਸ ਨੇਗੀਆਂ ਚਿਕਨ ਨਾਲ ਵਰਕ ਕੀਤਾ ਵਾਈਟ ਕਲਰ ਦੇ ਨਾਲ, ਤੇ ਇਹਦੀ ਵਾਈਟ ਸਲਵਾਰ ਆ, ਸਲਵਾਰ ਦੇ ਉੱਪਰ ਵੀ ਆਪਾਂ ਚਿਕਨ ਦਾ ਵਰਕ ਕੀਤਾ ਹੋਇਆ। ਇਸ ਨਾਲ ਦੇ ਅਸੀਂ ਬਹੁਤ ਸਾਰੇ ਡਿਜ਼ਾਈਨ ਰੈਡੀ ਕਰ ਚੁੱਕੇ ਹਾਂ ਤੇ ਹੋਰ ਵੀ ਹੋ ਰਹੇ ਨੇਗੇ। ਇਹਦਾ ਦੁਪੱਟਾ ਪਿਓਰ ਜਾਰਜੱਟ ਦਾ, ਫੋਰ ਸਾਈਡ ਤੇ ਕੱਟ ਵਰਕ ਤੇ ਚਾਰੇ ਕਾਰਨਰ ਦੇ ਉੱਪਰ ਸੇਮ ਵਰਕ। ਇਹ ਕਸਟਮਰ ਨੇ ਸਿਰਫ ਇੱਕ ਕੁੜਤਾ ਤਿਆਰ ਕਰਵਾਇਆ ਆ। ਇਹ ਮਡੋਲ ਕਾਟਨ ਹੀ ਆ ਪਰ ਪ੍ਰਿੰਟ ਦੇ ਵਿੱਚ ਆ, ਤੇ ਇਹ ਬਹੁਤ ਹੀ ਪਿਆਰਾ ਜਿਹਾ ਸਟੱਫ ਆਇਆ, ਮਸਟੀ ਸਟੱਫ ਚੈੱਕ ਵਿੱਚ ਫਲਾਵਰ, ਬਹੁਤ ਸੋਹਣਾ ਸਟੱਫ ਆ। ਇਹਦੇ ਉੱਤੇ ਆਪਾਂ ਪੈਚ ਵਰਕ ਕੀਤਾ ਔਰਗੈਂਜਾ ਲਗਾ ਕੇ ਗਾਜਰੀ ਜਿਹੀ ਸ਼ੇਡ ਦੇ ਨਾਲ ਬਹੁਤ ਸੋਹਣਾ ਕੰਮ ਕੀਤਾ ਸਾਰੇ ਘੇਰੇ ਦੇ ਉੱਪਰ। ਇਹ ਇਹਦਾ ਨੈਕ ਆ, ਆਪਾਂ ਡਾਰਕ ਕਲਰ ਨਾਲ ਕੰਟਰਾਸਟ ਦੇ ਕੇ ਇਹਦੇ ਤੇ ਵਰਕ ਕੀਤਾ ਤੇ ਗਾਜਰੀ ਕਲਰ ਦੀ ਪਾਈਪਿੰਗ ਲੈ ਕੇ ਨੈਕ ਦੀ ਫਿਨਿਸ਼ਿੰਗ ਦਿੱਤੀ ਹੈ। ਘੇਰੇ ਨਾਲ ਦੀਆਂ ਹੀ ਸਲੀਵਸ ਤਿਆਰ ਕੀਤੀਆਂ ਨੇਗੀਆਂ। ਇਹ ਬਹੁਤ ਸੋਹਣੀ ਸ਼ਰਟ ਬਣੀ ਹੋਈ ਆ। ਉਹਨਾਂ ਨੇ ਸਿਰਫ ਸ਼ਰਟ ਹੀ ਰੈਡੀ ਕਰਵਾਈ ਆ, ਤਾਂ ਬਹੁਤ ਪਿਆਰੀ ਸ਼ਰਟ ਬਣੀ ਹੋਈ ਆ। ਇਹ ਕਸਟਮਰ ਨੇ ਇੱਕ ਸ਼ਰਟ ਹੋਰ ਤਿਆਰ ਕਰਵਾਈ ਆ ਸੇਮ। ਇਹ ਪਲੇਨ ਬਟਰ ਕਾਟਨ ਦੇ ਉੱਪਰ ਆ। ਇਹਦੇ ਨੈਕ ਦੀ ਸਾਈਡ ਤੇ ਫਲਾਵਰ ਆ, ਗਲੇ ਤੇ ਪਾਈਪਿੰਗ ਲਗਾ ਕੇ ਫਿਨਿਸ਼ਿੰਗ ਆਫ ਵਾਈਟ ਨਾਲ ਤੇ ਪੋਟਲੀ ਬਟਨ ਦਿੱਤੇ ਆ। ਨੀਚੇ ਅਸੀਂ ਪਿੰਟੈਕਸ ਪਾ ਕੇ ਫਲਾਵਰ ਦਿੱਤਾ, ਗੋਲ ਘੇਰਾ ਆ। ਘੇਰੇ ਦੇ ਆਪਾਂ ਆਫ ਵਾਈਟ ਨਾਲ ਫਿਨਿਸ਼ਿੰਗ ਦਿੱਤੀ, under finishing with piping. Bell sleeves ਨੇਗੀਆਂ, ਸਲੀਵਸ ਵੀ ਆਪਾਂ ਨੀਚੇ ਪਿੰਟੈਕਸ ਤੇ ਆਫ ਵਾਈਟ ਕਲਰ ਦੀ ਪਾਈਪਿੰਗ ਨਾਲ ਫਿਨਿਸ਼ਿੰਗ, ਉੱਪਰ ਫਲਾਵਰ, ਤੇ ਇਹਦੇ ਬੈਕ ਦੇ ਉੱਪਰ ਪੂਰੇ ਬਟਰਫਲਾਈਜ਼ ਬਣਾਏ ਹੋਏ ਨੇ। ਇਹ ਵੀ ਕਸਟਮਰ ਨੇ ਸਿਰਫ ਕੁੜਤਾ ਹੀ ਰੈਡੀ ਕਰਵਾਇਆ ਸੀਗਾ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਿਸੇ ਵੀ ਤਰ੍ਹਾਂ ਦੇ ਕੁੜਤੇ, ਸ਼ਰਟਾਂ, ਪੂਰੇ Suit ਰੈਡੀ ਕਰਵਾ ਸਕਦੇ ਹੋਗੇ। ਕਲਰ ਵੀ ਚੇਂਜ ਹੋ ਜਾਏਗਾ ਤੇ ਸਟੱਫ ਵੀ ਚੇਂਜ ਹੋ ਜਾਏਗਾ। ਸਤਿ ਸ਼੍ਰੀ ਅਕਾਲ ਜੀ, ਬਸ।